ਤੇ ਫਾਜ਼ਿਲਕਾ ਪੁਲਿਸ ਅਤੇ ਸੜਕ ਸੁਰੱਖਿਆ ਫੋਰਸ ਨੇ ਇੱਕ ਮਹਿਲਾ ਦੀ ਜਾਨ ਬਚਾਈ ਹੈ। ਜੀ ਹਾਂ, ਮਹਿਲਾ ਆਤਮ ਹੱਤਿਆ ਕਰਨ ਲਈ ਨਹਿਰ 'ਚ ਡਿੱਗਣ ਜਾ ਰਹੀ ਸੀ, ਜਿਸ ਨੂੰ ਕਿ ਸੜਕ ਸੁਰੱਖਿਆ ਫੋਰਸ ਦੀਆਂ ਮਹਿਲਾ ਮੁਲਾਜ਼ਮਾਂ ਨੇ ਨਾ ਸਿਰਫ ਰੋਕ ਲਿਆ, ਸਗੋਂ ਉਸ ਦੀ ਜਾਨ ਵੀ ਬਚਾਈ ਹੈ। ਸੜਕ ਸੁਰੱਖਿਆ ਫੋਰਸ ਦੀਆਂ ਮੁਲਾਜ਼ਮਾਂ ਵੱਲੋਂ ਮਹਿਲਾ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਸਰ, ਸਾਨੂੰ ਕਿਸੇ ਰਾਹਗੀਰ ਤੋਂ ਇਤਲਾਹ ਮਿਲੀ ਸੀ ਵੀ ਇੱਕ ਲੜਕੀ ਆ ਨੌਜਵਾਨ 30 32 ਸਾਲ ਦੀ, ਵੀ ਉਹ ਨਾ ਆਪਦੇ ਘਰੋਂ ਲੜ ਕੇ ਆਈ ਹੈ ਤੇ ਪੱਕੀ ਨਹਿਰ ਤੇ, ਗੰਗ ਨਾਲ ਨਹਿਰ ਤੇ ਮਤਲਬ ਛਾਲ ਮਾਰ ਕੇ ਸੁਸਾਈਡ ਕਰਨ ਲੱਗੀ ਹੈ। ਥੋੜੀ ਦਿਮਾਗੀ ਤੌਰ ਤੇ ਵੀ ਮਤਲਬ ਕਿ ਉਹ ਪਰੇਸ਼ਾਨ ਸੀ। ਇਸ ਕਰਕੇ ਸਰ, ਅਸੀਂ ਮੌਕੇ ਤੇ ਪਹੁੰਚ ਕੇ ਤੇ ਉਹਨੂੰ ਮਤਲਬ ਕੁੜੀਆਂ ਨੇ ਫੜ ਕੇ ਲਿਆਂਦੀ ਇਹਨਾਂ ਦੀ ਹੈਲਪ ਨਾਲ ਤੇ ਉਹਨੂੰ ਜਾਨ ਉਹਦੀ ਬਚਾ ਕੇ ਉਹਨੂੰ ਫਿਰ ਥਾਣੇ ਅਰਨੀ ਵਾਲੇ ਲਿਆ ਕੇ ਸਰ, ਉਹਦੇ ਘਰਦਿਆਂ ਨੂੰ ਫੋਨ ਕਰਕੇ ਤੇ ਉਹ ਉਹਨਾਂ ਦੇ ਸਪੁਰਦ ਕੀਤਾ ਜੀ ਉਹਨੂੰ।
ਪੀੜਤ ਔਰਤ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਇੱਕ ਪਿੰਡ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਮਹਿਲਾ ਦਾ ਆਪਣੇ ਪਤੀ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਤੋਂ ਬਾਅਦ ਦੁਖੀ ਹੋ ਕੇ ਮਹਿਲਾ ਨੇ ਮਰਨ ਦਾ ਮਨ ਬਣਾਇਆ ਅਤੇ ਜਿਵੇਂ ਹੀ ਉਹ ਨਹਿਰ ਕੋਲ ਪਹੁੰਚੀ ਤਾਂ ਪੁਲਿਸ ਟੀਮਾਂ ਨੇ ਉਸ ਨੂੰ ਤੁਰੰਤ ਅਜਿਹਾ ਕਰਨ ਤੋਂ ਰੋਕ ਦਿੱਤਾ। ਫਿਲਹਾਲ ਪੁਲਿਸ ਵੱਲੋਂ ਮਾਮਲੇ 'ਚ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। Bureau report, Central Punjab TV.